Sab naal nihswahak Prem kro ਪੂਜਨੀਕ guru ji. ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਸਾਡੇ ਧਰਮਾਂ 'ਚ ਲਿਖਿਆ ਹੈ ਕਿ ਤੂੰ ਆਪਣੇ ਗੁਆਂਢੀ ਨਾਲ ਪ੍ਰੇਮ ਕਰ। ਜੇਕਰ ਤੇਰਾ ਗੁਆਂਢੀ ਭੁੱਖ ਨਾਲ ਤੜਫ ਤੜਫ ਕੇ ਮਰਦਾ ਹੈ ਅਤੇ ਤੈਨੂੰ ਇਸ ਦਾ ਪਤਾ ਹੈ, ਪਰ ਤੂੰ ਉਸ ਦੀ ਪਰਵਾਹ ਨਹੀਂ ਕਰਦਾ, ਜੇਕਰ ਤੇਰਾ ਗੁਆਂਢੀ ਮਰ ਗਿਆ ਤਾਂ ਤੇਰੀ ਕੀਤੀ ਗਈ ਭਗਤੀ ਇਬਾਦਤ ਖਾਕ 'ਚ ਮਿਲੇਗੀ ਅਤੇ ਦੋਜ਼ਖ 'ਚ ਸੜੇਗਾ। ਪੂਜਨੀਕ guru ji ਫਰਮਾਉਂਦੇ ਹਨ ਕਿ ਇਸ ਘੋਰ ਕਲਯੁੱਗ 'ਚ ਧਰਮਾਂ ਦਾ ਦਿਖਾਵਾ ਜ਼ਿਆਦਾ ਹੈ ਅਤੇ ਮੰਨਣ ਵਾਲਾ ਕੋਈ ਕੋਈ ਹੈ। ਹਿੰਦੂ ਧਰਮ ਅਨੁਸਾਰ ਜੇਕਰ ਤੁਸੀਂ ਓਮ ਹਰੀ ਅੱਲਾ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਬ੍ਰਹਮ ਮਹੂਰਤ 'ਚ ਉੱਠੋ, ਮਾਲਕ ਦਾ ਸਿਮਰਨ ਕਰੋ, ਉਸ ਨਾਲ ਮਾਲਕ ਦੀ ਬਣਾਈ ਸ੍ਰਿਸ਼ਟੀ ਨਾਲ ਨਿਸਵਾਹਕ ਭਾਵਨਾ ਨਾਲ ਪਿਆਰ ਕਰੋ ਅਤੇ ਕਮਾਈ ਦਾ ਪੰਜਵਾਂ ਜਾਂ ਸੱਤਵਾਂ ਹਿੱਸਾ ਸ੍ਰਿਸ਼ਟੀ ਦੀ ਭਲਾਈ 'ਚ ਖਰਚ ਕਰੋ ਤਾਂ ਭਗਵਾਨ ਦੀ ਕਿਰਪਾ ਦ੍ਰਿਸ਼ਟੀ ਦੇ ਕਾਬਲ ਬਣ ਜਾਓਗੇ। ਇਸਲਾਮ ਧਰਮ ਅਨੁਸਾਰ ਅੱਲਾ ਦੇ ਰਹਿਮੋ ਕਰਮ ਦੇ ਚਾਹਵਾਨ ਬੰਦੇ, ਜੇਕਰ ਤੂੰ ਅੱਲਾ ਦੇ ਰਹਿਮੋ ਕਰਮ ਦਾ ਹੱਕਦਾਰ ਬਣਨਾ ਚਾਹੁੰਦਾ ਹੈ ਤਾਂ ਸੱਚੇ ਦਿਲੋਂ ਇਬਾਦਤ ਕਲਮਾ ਅਤੇ ਫਰਮਾ, ਹੱਕ ਹਲਾਲ ਦੀ ਰੋਜ਼ੀ ਰੋਟੀ ਕਮਾਓ, ਨੇਕ ਕਮਾਈ ਦਾ ਨੇਕ ਹਿੱਸਾ ਨੇਕ ਨੀਅਤ ਨਾਲ ਨੇਕੀ ਤੇ ਲਾਓ ਤਾਂ ਅੱਲਾ ਦੇ ਰਹਿਮੋ ਕਰਮ ਦੇ ਹੱਕਦਾਰ ਜ਼ਰੂਰ ਬਣ ਜਾਓਗੇ। ਸਿੱਖ ਧਰਮ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਰਾਮ ਦੀ ਭਗਤੀ ਕਰੋ। ਜੀਵਨ ਬਤੀਤ ਕਰਨ ਲਈ ਦਸਾਂ ਨੌਹਾਂ ਦੀ ਕਿਰਤ ਕਰੋ, ਵੰਡ ਕੇ ਛਕੋ, ਆਪਸ 'ਚ ਪਿਆਰ ਕਰੋ ਤੇ ਤਾਂ ਹੀ ਪਰਮਾਤਮਾ ਨੂੰ ਪਾ ਸਕਦੇ ਹੋ। ਪਿਆਰ ਤੋਂ ਇਲਾਵਾ ਧਰਮਾਂ 'ਚ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਇੱਕ ਹੀ ਮਾਲਕ ਤੋਂ ਬਣ ਕੇ ਆਏ ਹਾਂ, ਦੂਸਰਾ ਤਾਂ ਕੋਈ ਨਹੀਂ ਹੈ। ਪੂਜਨੀਕ guru ji ਫਰਮਾਉਂਦੇ ਹਨ ਕਿ ਸੰਤ ਪਰਉਪਕਾਰੀ ਹੁੰਦੇ ਹਨ। ਸੰਤਾਂ ਦੇ ਦਿਲੋਂ ਦਿਮਾਗ 'ਚ ਦੂਸਰਿਆਂ ਦਾ ਭਲਾ ਕਰਨਾ ਹੈ। ਸੰਤਾਂ ਦੇ ਦਿਲੋਂ ਦਿਮਾਗ 'ਚ ਦੂਸਰਿਆਂ ਦਾ ਭਲਾ ਕਰਨਾ ਹੀ ਵਸਿਆ ਰਹਿੰਦਾ ਹੈ। ਸੰਤਾਂ ਲਈ ਕੋਈ ਗੈਰ ਨਹੀਂ ਹੁੰਦਾ। ਇਨਸਾਨ ਆਪਣਾ ਪਰਾਇਆ ਬਣਾਉਂਦਾ ਰਹਿੰਦਾ ਹੈ, ਪਰ ਸੰਤਾਂ ਲਈ ਸਾਰੇ ਉਸ ਮਾਲਕ ਦੀ ਔਲਾਦ ਹੁੰਦੇ ਹਨ। ਆਦਤ, ਸੁਭਾਅ, ਬੋਲੀ, ਪਹਿਰਾਵਾ, ਧਰਮ ਆਦਿ ਇੱਕੋ ਜਿਹੇ ਹਨ। ਇਸ ਨਾਲ ਸੰਤਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹਨਾਂ ਦੀ ਸਿਰਫ ਇੱਕ ਹੀ ਗੱਲ ਹੁੰਦੀ ਹੈ ਕਿ ਜਿੰਨੀ ਵੀ ਸ੍ਰਿਸ਼ਟੀ ਹੈ, ਸਭ ਉਸ ਮਾਲਕ ਦੀ ਔਲਾਦ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਅਸੀਂ ਸਾਰੇ ਪਰਮ ਪਿਤਾ ਪਰਮਾਤਮਾ ਤੋਂ ਬਣ ਕੇ ਆਏ ਹਾਂ। ਮਾਲਕ ਨੇ ਸਭ ਨੂੰ ਪਹਿਲਾਂ ਆਪਣੇ ਆਪ ਨੂੰ ਇੱਕ ਪ੍ਰਕਾਸ਼ ਦੇ ਪੁੰਜ 'ਚ ਪੈਦਾ ਕੀਤਾ, ਫਿਰ ਉਸ ਤੋਂ ਸ੍ਰਿਸ਼ਟੀ ਬਣੀ ਹੈ। ਕੌਣ ਚੰਗਾ ਬੁਰਾ ਹੈ, ਆਦਮੀ ਇਸ ਦਾ ਫੈਸਲਾ ਨਹੀਂ ਕਰ ਸਕਦਾ। ਜੇਕਰ ਫੈਸਲਾ ਕਰਨਾ ਹੈ ਤਾਂ ਆਪਣੇ ਅੰਦਰ ਦੇ ਚੰਗੇ ਬੁਰੇ ਵਿਚਾਰਾਂ ਦਾ ਕਰੋ। ਜੋ ਬੁਰੀ ਸੋਚ ਹੈ ਉਸ ਨੂੰ ਕੱਢ ਦਿਓ ਅਤੇ ਚੰਗੇ ਨੇਕ ਵਿਚਾਰਾਂ ਨੂੰ ਗ੍ਰਹਿਣ ਕਰਦੇ ਰਹੋ। ਭਗਤ ਦਾ ਸੁਭਾਅ ਇੱਕ ਛੱਜ ਵਾਂਗ ਹੋਣਾ ਚਾਹੀਦਾ ਹੈ। ਦੁਨੀਆ 'ਚ ਰਹਿੰਦਾ ਹੋਇਆ ਚੰਗੇ ਨੇਕ ਗੁਣਾਂ ਨੂੰ ਗ੍ਰਹਿਣ ਕਰੇ ਅਤੇ ਔਗਣਾਂ ਨੂੰ ਉਡਾ ਦੇਵੇ। ਕਿਸੇ ਦੂਜੇ ਦੇ ਔਗਣ ਗਾਉਣ ਨਾਲ ਤੁਹਾਡੇ ਅੰਦਰ ਵੀ ਗੁਣ ਆ ਸਕਦੇ ਹਨ। ਔਗਣ ਗਾਉਣੇ ਹਨ ਤਾਂ ਆਪਣੇ ਗਾਓ। ਜੇਕਰ ਆਪਣੇ ਔਗਣਾਂ ਬਾਰੇ ਵਿਚਾਰ ਕਰੋਗੇ ਤਾਂ ਉਹਨਾਂ ਨੂੰ ਕੱਢ ਸਕੋਗੇ। ਜਿਵੇਂ ਤੁਹਾਡੇ ਔਗਣ ਦੂਰ ਹੋਣਗੇ, ਤੁਹਾਡਾ ਹਿਰਦਾ ਪਾਕ ਪਵਿੱਤਰ ਹੋਵੇਗਾ ਅਤੇ ਤੁਸੀਂ ਮਾਲਕ ਦੀ ਦਇਆ ਮਿਹਰ ਦਰਸ਼ ਦੀਦਾਰ ਦੇ ਕਾਬਲ ਬਣ ਜਾਓਗੇ। ਜਦੋਂ ਤੱਕ ਇਨਸਾਨ ਦੇ ਅੰਦਰੋਂ ਛਲ ਕਪਟ ਨਹੀਂ ਜਾਂਦਾ, ਉਦੋਂ ਤੱਕ ਉਹ ਮਾਲਕ ਨੂੰ ਨਹੀਂ ਪਾ ਸਕਦਾ। ਬਾਹਰੋਂ ਜੀ ਹਜ਼ੂਰੀਆਂ ਹੋਣ ਦਾ ਕੋਈ ਫਾਇਦਾ ਨਹੀਂ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤ ਇਸ ਸੰਸਾਰ 'ਚ ਜੀਵਾਂ ਨੂੰ ਸਮਝਾਉਣ ਲਈ ਆਉਂਦੇ ਹਨ। ਜਿਵੇਂ ਦਰਖਤ ਆਪਣਾ ਫਲ ਖੁਦ ਹੀ ਖਾਂਦੇ, ਸਮੁੰਦਰ ਆਪਣਾ ਪਾਣੀ ਖੁਦ ਹੀ ਪੀਂਦੇ, ਉਵੇਂ ਹੀ ਸੰਤ ਹੁੰਦੇ ਹਨ। ਉਹ ਪਰਮਾਰਥ ਦੂਸਰਿਆਂ ਦਾ ਭਲਾ ਕਰਨ ਲਈ ਆਉਂਦੇ ਹਨ। ਆਪਣੇ ਲਈ ਐਸ਼ੋ ਆਰਾਮ ਜਾਂ ਆਪਣੇ ਲਈ ਕੁਝ ਇਕੱਠਾ ਕਰਨ ਨਹੀਂ ਆਉਂਦੇ। ਜੋ ਸੰਤਾਂ ਦੇ ਬਚਨ ਸੁਣ ਕੇ ਅਮਲ ਕਰਦੇ ਹਨ, ਉਹ ਮਾਲਕ ਦੀ ਦਇਆ ਮਿਹਰ ਦੇ ਕਾਬਲ ਜ਼ਰੂਰ ਬਣਦੇ ਹਨ। ਇਨਸਾਨ ਨੂੰ ਸੰਤਾਂ ਦੇ ਬਚਨ ਮੰਨਣੇ ਚਾਹੀਦੇ ਹਨ। ਜੇਕਰ ਸੰਤਾਂ ਦੇ ਬਚਨ ਮੰਨੋਗੇ ਤਾਂ ਸ਼ਾਂਤੀ ਮਿਲ ਸਕਦੀ ਹੈ। ਸੰਤ ਕਦੇ ਆਪਣੀ ਭਗਤੀ ਨਹੀਂ ਕਰਵਾਉਂਦੇ, ਸਗੋਂ ਉਹ ਮਾਲਕ ਦੀ ਭਗਤੀ ਇਬਾਦਤ ਕਰਾਉਂਦੇ ਹਨ। ਜੋ ਬਚਨ ਸੁਣ ਕੇ ਮੰਨ ਲੈਂਦੇ ਹਨ, ਉਹ ਅੰਦਰੋਂ ਬਾਹਰੋਂ ਮਾਲਾ ਮਾਲ ਹੋ ਜਾਂਦੇ ਹਨ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।